Rajpura ਦੇ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਡਾਕਟਰ ਗੁਰਵਿੰਦਰ ਪਾਲ ਸਿੰਘ ਜੀ ਨੂੰ ਉਹਨਾਂ ਦੇ ਕਾਰਜਕਾਲ ਨੂੰ ਦੇਖਦੇ ਹੋਏ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਰਾਜਪੁਰਾ ਦੇ ਸੌ ਮਰੀਜ਼ਾਂ ਦੇ ਗੋਡਿਆਂ ਦੇ ਸਫਲ ਆਪਰੇਸ਼ਨ ਕੀਤੇ ਗਏ। ਉਹਨਾਂ ਦੇ ਵੱਲੋਂ ਆਯੁਸ਼ਮਾਨ ਕਾਰਡ ਦੇ ਰਾਹੀਂ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੇ ਆਪਰੇਸ਼ਨ ਕੀਤੇ ਗਏ। ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ ਐਸਐਮਓ ਡਾਕਟਰ ਬਿਧੀ ਚੰਦ ਅਤੇ ਡਾਕਟਰ ਸੰਜੀਵ ਚੌਧਰੀ ਅਤੇ ਡਾਕਟਰ ਗੁਰਵਿੰਦਰ ਪਾਲ ਸਿੰਘ ਜੀ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਡਾਕਟਰ ਸਾਹਿਬ ਨੇ ਬਹੁਤ ਅੱਛਾ ਕੰਮ ਕੀਤਾ ਅਤੇ ਪਿਛਲੇ ਜ- ਮੈਨੂੰ ਦੋ ਹਜ਼ਾਰ ਬਾਈ ਤੋਂ ਮੈਂ ਆਇਆ, ਉਦੋਂ ਤੋਂ ਇਹ ਸਰਜਰੀ ਕਰ ਰਹੇ ਸੀ ਹੁਣ, ਅਤੇ ਇਹਨਾਂ ਨੂੰ ਕੋਈ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਜੋ ਇਹਨਾਂ ਨੇ ਰਿਕੁਆਇਰਮੈਂਟ ਸਰਜਰੀ ਲਈ ਮੰਗੀ, ਅਸੀਂ ਪੂਰੀ ਕੀਤੀ ਅਤੇ ਇਹਨਾਂ ਨੇ ਬੜੀ ਮਿਹਨਤ ਨਾਲ ਕੰਮ ਕਰਦੇ, ਦਿਨ ਰਾਤ ਕੰਮ ਕਰਦੇ ਰਹੇ, ਛੇ ਸੱਤ ਵਜੇ ਤੱਕ ਇੱਥੇ ਹੀ ਰਹਿੰਦੇ ਹੋਸਪਿਟਲ 'ਚ, ਆਪਣੇ ਪੇਸ਼ੈਂਟ ਨੂੰ ਦੇਖ ਕੇ ਜਾਂਦੇ ਜਿਹੜੇ ਆਪਰੇਟ ਕੀਤੇ, ਅਤੇ ਬਹੁਤ ਅੱਛਾ ਕੰਮ ਕਰ ਰਹੇ ਆ।
ਕੀ ਕਹਿਣਾ ਚਾਹੋਗੇ ਅਹ, ਡਾਕਟਰ ਸਾਹਿਬ ਵੱਲੋਂ ਇੱਕ ਵਧੀਆ ਡਾਕਟਰ ਦਾ ਕੰਮ ਦੇਖਦੇ ਹੋਏ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਅੱਜ, ਤੇ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ,
ਬਹੁਤ ਬੜੀ ਖੁਸ਼ੀ ਹੋ ਰਹੀ ਹੈ। ਮੀਡੀਆ ਐਸੋਸੀਏਸ਼ਨ, ਕਮਿਸ਼ਨਰ ਐਸੋਸੀਏਸ਼ਨ ਵੱਲੋਂ ਡਾਕਟਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਇਹਦੇ ਨਾਲ ਹੋਰ ਡਾਕਟਰਾਂ ਨੂੰ ਵੀ ਹੌਸਲਾ ਮਿਲੂਗਾ।
ਠੀਕ।
ਇਹ ਪਹਿਲੇ ਵਾਰੀ ਹੋ ਰਿਹਾ ਸਰ, ਅਸੀਂ ਜੋ ਜੋ ਸਾਡੇ ਧਿਆਨ 'ਚ ਆਇਆ ਵੀ ਅਸੀਂ ਕਿ ਡਾਕਟਰ ਨੂੰ ਸਨਮਾਨਿਤ ਕੀਤਾ ਗਿਆ ਹੋਵੇ ਤੇ ਇਸ
ਬਿਲਕੁਲ ਸਹੀ ਹੈ।
ਅਤੇ ਬੜੀ ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਅੱਛੀ ਗੱਲ।
ਤਰੀਕੇ ਹੋਰ ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਹਸਪੀਟਲ ਵਿੱਚ ਕੰਮ ਕਰ ਰਹੇ ਆ?
ਅਸੀਂ ਉਹਨਾਂ ਨੂੰ ਵੀ, ਵੈਸੇ ਤਾਂ ਉਹ ਸਾਰੇ ਕੰਮ ਅੱਛਾ ਕਰ ਰਹੇ ਆ, ਅਸੀਂ ਉਹਨਾਂ ਨੂੰ ਵੀ ਕਹਿ ਰਹੇ ਕਿ ਡਾਕਟਰ ਗੁਰਿੰਦਰਪਾਲ ਵਾਂਗੂ ਮਿਹਨਤ ਕਰੋ ਅਤੇ ਆਪਣੇ ਹੋਸਪਿਟਲ ਦਾ ਨਾਂ, ਆਪਣੇ ਸ਼ਹਿਰ ਦਾ ਨਾਮ।
ਉੱਚਾ ਹੋਵੇ।
ਮੈਂ ਇਹ ਕਹਿਣਾ ਚਾਹੁੰਦਾ ਕਿ ਡੋ ਜੋ ਡਾਕਟਰ ਗੁਰਿੰਦਰਪਾਲ ਸਿੰਘ ਜੀ ਨੇ ਇਹ ਅਚੀਵਮੈਂਟ ਕਰੀ ਹੈ, ਮੇਰੇ ਹਿਸਾਬ ਨਾਲ ਜੋ ਮੇਰੀ ਨੌਲੇਜ 'ਚ ਹੈਗਾ, ਉਹ ਵਿਦਇਨ ਏ ਨਾਈਨ ਮੰਥਸ ਦੇ ਅੰਦਰ ਇਹਨਾਂ ਨੇ ਜਿਹੜਾ ਸਿਕਸ ਇਹ ਜਿਹੜਾ ਸੈਂਚਰੀ ਬਣਾਈ ਹੈ, ਕਿਉਂਕਿ ਉਸ ਤੋਂ ਪਹਿਲੇ ਕਰੋਨਾ ਚੱਲ ਰਿਹਾ ਸੀ, ਮੇਰੇ ਖਿਆਲ ਉਹਦੇ ਵਿੱਚ ਬਹੁਤ ਘੱਟ ਸਰਜਰੀ ਹੋਈਆਂ ਸੀਗੀਆਂ। ਲੇਕਿਨ ਬਟ ਹੁਣ ਜਿਹੜਾ ਇਹਨਾਂ ਨੇ ਜਿਹੜਾ ਆਯੁਸ਼ਮਾਨ ਦੇ ਵਿੱਚ ਜਿਹੜਾ ਇਹ ਹੋਏ ਹੈ ਕੇਸ ਬਹੁਤ, ਔਰ ਫ੍ਰੀ ਆਫ ਕਾਸਟ ਹੋਏ ਹੈ ਲੋਕਾਂ ਦੇ, ਜਿਹੜੇ ਗਰੀਬ ਲੋਕਾਂ ਨੂੰ ਇਹ ਸਹਾਇਤਾ ਮਿਲੀ ਹੈ। ਬਹੁਤ ਅੱਛੇ ਲੋਕਾਂ ਦਾ ਇੱਥੇ ਜਿਹੜਾ ਰਿਜ਼ਲਟ ਪੋਜ਼ੀਟਿਵ ਆਇਆ, ਮੈਂ ਜੋ ਸੁਣਿਆ ਸਾਰਾ, ਮੈਂ ਦੇਖਦਾ ਰੋਜ਼ ਉਹਨਾਂ ਵਿੱਚ ਹੀ, ਮੈਂ ਵਿਚਰਦਾ ਲੋਕਾਂ ਦੇ ਵਿੱਚ। ਅਤੇ ਇਸ ਕਰਕੇ ਅਗਰ ਇਹੋ ਜਿਹੇ ਡਾਕਟਰ ਸਾਡੇ ਕੋਲ ਇੱਥੇ ਹੋਣਗੇ ਸਾਰੇ, ਤਾਂ ਮੇਰੇ ਖਿਆਲ ਰਾਜਪੁਰੇ ਵਰਗਾ ਪੂਰੇ ਪੰਜਾਬ ਵਿੱਚ ਮੈਂ ਗਰੰਟੀ ਦਿੰਦਾ ਕਿ ਇਹ ਜਿਹੜਾ ਹੋਸਪਿਟਲ ਹੈ, ਪਹਿਲੇ ਵੀ ਫਸਟ ਨੰਬਰ 'ਤੇ ਆਇਆ ਸੀਗਾ, ਪਹਿਲੇ ਸਫਾਈ ਦੇ ਵਿੱਚ ਆਇਆ ਸੀਗਾ, ਹੁਣ ਇੰਡੀਆ 'ਚ ਆਇਆ ਸੀਗਾ, ਹੁਣ ਇਨਾਮ ਵੀ ਮਿਲਿਆ ਸੀ ਇਹਨੂੰ।
ਇੰਡੀਆ ਇੰਡੀਆ 'ਚ ਤੀਹ ਲੱਖ ਰੁਪਏ ਇਨਾਮ ਜਿੱਤ।
ਔਰ ਇਹਨਾਂ ਨੂੰ ਮੈਂ ਮੈਂ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਵੀ ਔਰ ਪੰਜਾਬ ਗੌਰਮੈਂਟ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਹੋ ਜਿਹੇ ਡਾਕਟਰਾਂ ਨੂੰ ਜਿਹੜਾ ਹੈ ਜਿਹੜਾ ਪੁਰਸਕਾਰ ਦੇ ਕੇ ਔਰ ਇਹੋ ਜਿਹਾ ਅਚੀਵਮੈਂਟ ਇਹਨਾਂ ਨੂੰ ਦੇ ਕੇ ਪੁਰਸਕਾਰ ਜਿਹੜਾ ਨਵਾਜਿਆ ਜਾਵੇ, ਕਿ ਇਹਦੇ ਨਾਲ ਜਿਹੜੇ ਜਿੰਨੇ ਵੀ ਡਾਕਟਰ ਹੈ ਉਹ ਇਨਕਰੇਜ ਹੋਣ, ਉਹ ਹੋਸਪਿਟਲ ਵੱਲ ਜ਼ਿਆਦਾ ਜਿਹੜਾ ਝੁਕਾਅ ਵਧੇ ਲੋਕਾਂ ਦਾ।
ਇਹ ਕਰਦੇ ਹੋਏ ਮੈਂ ਫਿਰ ਡਾਕਟਰ ਗੁਰਿੰਦਰਪਾਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਜਿਹੜਾ ਅਚੀਵਮੈਂਟ ਕਰਕੇ ਦਿਖਾਇਆ, ਪੂਰੇ ਪੰਜਾਬ ਦੀ ਪਹਿਲੀ ਸ਼ਾਨ ਬਣੇ ਹੈ।
ਆਮ ਲੋਕਾਂ ਨੂੰ ਜਿਹੜੇ ਇੱਥੇ ਅ, ਰਾਜਪੁਰਾ ਵਾਸੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਇਸ ਉਪਲਬਧੀ ਦੇ ਉੱਤੇ? ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਆਉਣ ਹਸਪੀਟਲ ਵਿੱਚ, ਉਹ ਵੀ ਇਲਾਜ? ਕੀ ਕਹਿਣਾ ਚਾਹੁੰਦੇ
ਬਿਲਕੁਲ, ਮੈਂ ਸਾਰੇ ਅ, ਜਿੰਨੇ ਵੀ ਰਾਜਪੁਰੇ ਦੀ ਜਨਤਾ ਹੈਗੀ ਹੈ, ਜਿਹੜੇ ਮੇਰੇ ਭੈਣ ਭਰਾ ਜਿਹੜੇ ਵੀ ਹੈਗੇ ਆ ਇੱਥੇ, ਮਾਤਾ ਪਿਤਾ ਜਿਹੜੇ ਸਾਡੇ ਹੈਗੇ ਆ, ਬਜ਼ੁਰਗ ਹੈਗੇ ਆ, ਉਹ ਸਾਰੇ ਮੈਂ ਰਿਕੁਐਸਟ ਕਰਾਂਗਾ ਕਿ ਉਹ ਵੱਧ ਤੋਂ ਵੱਧ ਇੱਥੇ ਆਉਣ ਔਰ ਆਪਣਾ ਇਲਾਜ ਇੱਥੇ ਆ ਕੇ ਕਰਾਉਣ, ਕਿਉਂਕਿ ਸਾਡੇ ਕੋਲ ਇੱਥੇ ਬੜੇ ਜਿੰਨੇ ਵੀ ਅੱਜ ਦੀ ਤਰੀਕ ਯੰਗ ਡਾਕਟਰ ਆ ਰਹੇ ਹੈ, ਉਹ ਬਹੁਤ ਹੀ ਹੋਨੈਸਟ ਹੈ ਔਰ ਬੜੇ ਹੀ ਆਪਣੇ ਕੰਮ ਦੇ ਲੈਬੋਰੀਅਸ ਹੈ। ਮੈਂ ਦੇਖ ਰਿਹਾ ਜਿਵੇਂ ਕਿ ਡਾਕਟਰ ਗੁਰਵਿੰਦਰਪਾਲ ਜੀ ਹੈ, ਡਾਕਟਰ ਵੀਪੀ ਸਿੰਘ ਜੀ ਹੈ, ਡਾਕਟਰ ਗੁਰਲੀਨ ਕੌਰ ਮੈਡਮ ਜੀ ਹੈ, ਹੋਰ ਵੀ ਸਾਡੇ ਬਹੁਤ ਸਾਰੇ ਡਾਕਟਰ ਹੈ ਜਿਹੜੇ ਇਸ ਟਾਈਮ ਪ੍ਰੈਜ਼ੈਂਟ ਨਹੀਂ ਹੈ। ਡਾਕਟਰ ਸੁਖਮਨ ਜੀ ਹੈ, ਇਹ ਸਕਿਨ ਦੇ ਆਏ ਹੈ ਨਵੇਂ, ਬਹੁਤ ਚੰਡੀਗੜ੍ਹ ਤੋਂ ਆਏ ਹੈ, ਬੜੇ ਨਾਈਸ ਡਾਕਟਰ ਹੈ, ਉਹ ਵੀ ਬੜੇ ਇੰਟੈਲੀਜੈਂਟ ਹੈਗੇ ਹੈ। ਤਾਂ ਮਤਲਬ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਇਹਨਾਂ ਸਾਡੇ ਕੋਲ ਇੱਥੇ ਹੀਰੇ ਪਏ ਹੈ ਇਸ ਟਾਈਮ, ਸਿਰਫ ਇਹਨਾਂ ਤੋਂ ਸਾਨੂੰ ਅਸੀਂ ਯੂਜ਼ ਕਰਨਾ ਹੈ ਵੀ ਕਿੱਦਾਂ ਇਹਨਾਂ ਨੂੰ ਯੂਟਿਲਾਈਜ਼ ਕਰਨਾ ਹੈ।
ਬਹੁਤ ਹੀ ਅੱਛਾ ਫੀਲ ਹੋ ਰਿਹਾ, ਲਾਈਕ ਜਿਹੜੇ ਸ਼ਹਿਰ 'ਚ ਪੈਦਾ ਹੋਏ, ਪੜ੍ਹੇ, ਵੱਡੇ ਹੋਏ, ਉਸੀ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਅਤੇ ਬਹੁਤ ਹੀ ਧੰਨਵਾਦੀ ਹਾਂ ਸੰਜੀਵ ਚੌਧਰੀ ਜੀ ਦਾ ਐਂਡ ਸਾਰੀ ਆਪਣੀ ਕੈਮਿਸਟ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਅੱਜ ਅੱਗੇ ਹੋ ਕੇ ਪ੍ਰਯਤਨ ਲਏ ਹੈ ਸਨਮਾਨਿਤ ਕਰਨ ਦੇ। ਐਂਡ ਸੈਕਿੰਡ ਥਿੰਗ, ਬੜੀ ਸਪੋਰਟ ਹੈ ਇਹਨਾਂ ਦੀ ਸਾਨੂੰ, ਕਾਫੀ ਪੂਅਰ ਪੇਸ਼ੈਂਟਸ ਨੂੰ ਸਾਡੇ ਕੋਲ ਭੇਜਦੇ ਨੇ ਫੋਰ ਟਰੀਟਮੈਂਟ ਅਤੇ ਅਸੀਂ ਵੀ ਕਦੀ ਇਹਨਾਂ ਨੂੰ ਪਿੱਠ ਨਹੀਂ ਨਹੀਂ ਬੜਾ ਅੱਛਾ ਫੀਲ ਕਰ ਰਿਹਾ।
ਸੇਵਾ ਕਰਕੇ?
ਉਹੀ ਮੈਂ ਤੁਹਾਨੂੰ ਦੱਸਿਆ, ਜਿਹੜੇ ਸ਼ਹਿਰ 'ਚ ਰਹੇ ਉੱਥੇ ਸੇਵਾ ਕਰੋ, ਬੜਾ ਅੱਛਾ ਫੀਲ ਹੁੰਦਾ। ਬਾਕੀ ਐਸ ਐਮ ਓ ਸਰ ਦੀ ਪੂਰੀ ਸਪੋਰਟ ਹੈ, ਕਦੀ ਇਹਨਾਂ ਨੇ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਆਉਣ ਦਿੱਤੀ, ਕਦੀ ਕਦੀ ਸਟੋਕ 'ਚ ਜਾਂ ਇੰਪਲਾਂਟ 'ਚ ਜਾਂ ਕਿਸੇ ਵੀ ਚੀਜ਼ 'ਚ, ਚਾਹੇ ਆਪਾਂ ਨੀ ਰਿਪਲੇਸਮੈਂਟ ਦੀ ਗੱਲ ਕਰ ਲਈਏ, ਚਾਹੇ ਟਰੋਮਾ ਵਾਲੇ ਕੇਸ ਹੈ ਸਾਡੇ ਕੋਲ ਜਾਂ ਹੋਰ ਜਿੰਨੇ ਵੀ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਆ, ਕਦੀ ਐਸ ਐਮ ਓ ਸਰ ਦੇ ਹੁੰਦੇ ਸਾਨੂੰ ਕੋਈ ਦਿੱਕਤ ਨਹੀਂ ਆਈ ਕਦੀ ਕਿਸੇ ਸਮਾਨ ਦੀ ਜਾਂ ਫਿਰ ਅਵੇਲੇਬਿਲਟੀ ਦੀ।
ਤੇ ਕਿੰਨੇ ਟਾਈਮ 'ਚ ਉਪਲਬਧੀ ਹਾਸਲ ਕੀਤੀ ਹੈ ਤੁਸੀਂ?
ਮੇਰੀ ਅਗਸਤ ਦੋ ਹਜ਼ਾਰ ਇੱਕੀ ਦੀ ਜੁਆਇਨਿੰਗ ਹੈ ਇੱਥੇ। ਉਦੋਂ ਅਸੀਂ ਸਰਜਰੀਜ਼ ਕਰਨੀ ਸਟਾਰਟ ਕਰਤੀਆਂ ਸੀ ਆਯੁਸ਼ਮਾਨ 'ਚ, ਫਿਰ ਥੋੜ੍ਹੀ ਦੇਰ ਵਿੱਚ ਬੰਦ ਰਿਹਾ ਆਯੁਸ਼ਮਾਨ, ਫਿਰ ਦੁਬਾਰਾ ਮਈ ਤੇਈ 'ਚ ਸਟਾਰਟ ਹੋਇਆ ਸੀਗਾ, ਅਪ੍ਰੈਲ ਤੇਈ 'ਚ। ਉਸ ਤੋਂ ਬਾਅਦ
ਸਰ, ਆਖਰ ਦੇ ਵਿੱਚ ਤੁਸੀਂ ਉਨ ਪੇਸ਼ੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸਰਕਾਰੀ ਹਸਪਤਾਲਾਂ ਤੋਂ ਕਤਰਾਉਂਦੇ ਆਉਣ 'ਚ?
ਨਹੀਂ, ਸਾਡੇ ਵੱਲੋਂ ਕਦੀ ਅਸੀਂ ਪੇਸ਼ੈਂਟ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਸਾਡੇ ਕੋਲ ਆਲਮੋਸਟ ਆਲ ਫੈਸਿਲਿਟੀਜ਼ ਇੱਥੇ ਅਵੇਲੇਬਲ ਹੈ, ਕਿਸੇ ਵੀ ਤਰ੍ਹਾਂ ਦਾ, ਚਾਹੇ ਔਰਥੋ ਦਾ, ਚਾਹੇ ਜਨਰਲ ਸਰਜਰੀ ਦਾ ਜਾਂ ਹੋਰ ਵੀ ਕੋਈ ਬ੍ਰਾਂਚ ਹੈ, ਸਾਰੀ ਤਰ੍ਹਾਂ ਦੀ ਸਰਜੀਕਲ ਜਾਂ ਮੈਡੀਸਿਨ ਫੈਸਿਲਿਟੀਜ਼ ਅਵੇਲੇਬਲ ਹੈ। ਉਹ ਆਉਣ ਆਪਣਾ ਅਤੇ ਫੈਸਿਲਿਟੀਜ਼ ਦਾ ਫਾਇਦਾ ਲੈਣ।
ਸਾਰੇ ਸੌ ਦੇ ਸੌ ਜਿਹੜੇ ਕੇਸ ਹੋਏ, ਸਾਰੇ ਸਕਸੈਸਫੁਲ ਹੈ? ਕੋਈ ਛੋਟਾ ਮੋਟਾ ਕੋਈ ਪ੍ਰੋਬਲਮ ਕਿਸੇ ਨੂੰ?
ਹਾਂਜੀ ਸਰ, ਨਹੀਂ, ਸਾਡੇ ਬਾਬਾ ਜੀ ਦੀ ਕਿਰਪਾ ਨਾਲ ਸਾਰੇ ਹੀ ਕੇਸ ਸਕਸੈਸਫੁਲ ਰਹੇ ਆ ਹਾਲੇ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।